ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ ਧੰਨ ਕਬੀਰ, ਧੰਨ ਕਬੀਰ,
ਜੈ। ਜੈ ਕਬੀਰ, ਜੈ ਕਬੀਰ।
ਅੱਜ satguru kabir panth sewa society Dinanagar Punjab ਤੋਂ ਸਾਡੀ ਸਾਰੀ ਟੀਮ ਪਿੰਡ ਤਿਬੜੀ ਸਾਡੇ ਸਮਾਜ ਦੇ ਪਾਠੀ ਬਾਬਾ ਮੰਗਲ ਸਿੰਘ ਜੀ ਦੇ ਗ੍ਰਹਿ ਵਿਖੇ ਪਹੁੰਚੀ ਹੈ। ਜੋ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਬਹੁਤ ਜ਼ਿਆਦਾ ਬਾਰਿਸ਼ਾਂ ਹੋਣ ਕਰਕੇ ਇਹਨਾਂ ਦਾ ਜੋ ਮਕਾਨ ਸੀਗਾ ਉਹ ਕੱਚਾ ਸੀ ਲੰਮੇ ਸਮੇਂ ਤੋਂ। ਸੋ ਬਾਰਿਸ਼ਾਂ ਕਾਰਨ ਉਹਨਾਂ ਦੀਆਂ ਜਿਹੜੀਆਂ ਛੱਤਾਂ ਨੇ ਮਕਾਨ ਦੀਆਂ, ਉਹ ਡਿੱਗ ਚੁੱਕੀਆਂ ਹਨ। ਤੁਸੀਂ ਸਾਰੇ ਸਮਾਜ ਨੇ ਦੇਖਿਆ ਹੈ ਵੀਡੀਓ ਨੂੰ ਗਰੁੱਪਾਂ ਦੇ ਵਿੱਚ। ਸੋ ਅੱਜ ਅਸੀਂ ਸਾਡੀ ਸਾਰੀ ਟੀਮ ਬਾਬਾ ਜੀ ਦੇ ਗ੍ਰਹਿ ਵਿਖੇ ਪਹੁੰਚੀ ਹੈ ਉਹਨਾਂ ਦਾ ਹਾਲ ਚਾਲ ਪੁੱਛਣ ਨੂੰ, ਔਰ ਅਸੀਂ ਦੇਖਿਆ ਹੈ ਉਹਨਾਂ ਦੇ ਮਕਾਨਾਂ ਦੀਆਂ ਛੱਤਾਂ ਜੋ ਡਿੱਗੀਆਂ ਹਨ, ਉਹ ਬੜੀ ਖਸਤਾ ਹਾਲਤ ਵਿੱਚ ਰਹਿ ਰਹੇ ਸੀ ਬੜੇ ਲੰਮੇ ਸਮੇਂ ਤੋਂ। ਸੋ ਮੈਂ ਜੋ ਮੇਰੇ ਵੀਰਾਂ ਨੇ ਬਾਬਾ ਮੰਗਲ ਸਿੰਘ ਜੀ ਦਾ ਜੋ ਸਕੈਨਰ ਗਰੁੱਪਾਂ ਦੇ ਵਿੱਚ ਪਾਇਆ ਹੈ, ਬਹੁਤ ਸਾਰੇ ਮੇਰੇ ਸੱਜਣਾ ਨੇ, ਦਾਨੀ ਵੀਰਾਂ ਨੇ ਉਹਨਾਂ ਦੀ ਮਦਦ ਕੀਤੀ ਹੈ। ਮੈਂ ਉਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਾਂਗਾ ਔਰ ਆਪਣੀ ਸਾਰੀ ਕਮੇਟੀ ਵੱਲੋਂ ਮੈਂ ਆਪਣੇ ਸੁੱਚੇ ਪੰਜਾਬ ਲੈਵਲ ਤੇ ਸਾਰੇ ਸਮਾਜ ਔਰ ਜਿੰਨੀਆਂ ਵੀ ਮੰਦਰ ਕਮੇਟੀਆਂ ਹਨ, ਉਹਨਾਂ ਸਾਰਿਆਂ ਨੂੰ ਰਿਕੁਐਸਟ ਬੇਨਤੀ ਕਰਾਂਗਾ ਕਿ ਜੇ ਕਿਸੇ ਮੰਦਰ ਕਮੇਟੀ ਕੋਲ ਸਮਾਂ ਹੋਵੇ ਤੇ ਉਹ ਜ਼ਰੂਰ ਬਾਬਾ ਜੀ ਦੇ ਗ੍ਰਹਿ ਵਿਖੇ ਚੱਕਰ ਮਾਰੋ ਔਰ ਦੇਖੋ, ਉਹ ਜਿੰਨਾ ਹੋ ਸਕਦਾ ਉਹਨਾਂ ਦੀ ਹੈਲਪ ਕੀਤੀ ਜਾਏ, ਕਿਉਂਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਸਾਡੇ ਸਮਾਜ ਦੇ ਵਿੱਚ ਸਤਿਗੁਰੂ ਕਬੀਰ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨ ਵਾਸਤੇ ਪਾਠੀਆਂ ਦੀ ਬਹੁਤ ਕਮੀ ਹੈ। ਅੱਜ ਅਗਰ ਸਾਡੇ ਸਮਾਜ ਨੂੰ ਸੇਧ ਦੇਣ ਵਾਸਤੇ ਉਹ ਪਾਠ ਕਰਦੇ ਹਨ, ਆਪਣੇ ਬਹੁਤ ਸਾਰੇ ਘਰ ਦੇ ਕੰਮਾਂ ਦੇ ਵਿੱਚੋਂ ਟਾਈਮ ਕੱਢ ਕੇ ਉਹ ਹਰ ਜਗ੍ਹਾ ਤੇ ਪਹੁੰਚਦੇ ਹਨ ਸਾਡੇ ਸਮਾਗਮਾਂ ਦੇ ਵਿੱਚ, ਮੰਦਰਾਂ ਦੇ ਵਿੱਚ, ਤਾਂ ਸਾਡਾ ਸਾਰੇ ਸਮਾਜ ਦਾ ਇਹ ਹੱਕ ਬਣਦਾ ਹੈ ਕਿ ਅਸੀਂ ਪਾਠੀ ਬਾਬਾ ਮੰਗਲ ਸਿੰਘ ਜੀ ਦੀ ਜਿੰਨੀ ਵੀ ਸੇਵਾ ਵੱਧ ਤੋਂ ਵੱਧ ਹੋ ਸਕਦੀ ਹੈ ਅਸੀਂ ਕਰੀਏ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਨੇ ਸਾਡੇ ਸਮਾਜ 'ਚ ਬਹੁਤ ਸਾਰੀਆਂ ਹਸਤੀਆਂ ਬਿਠਾਈਆਂ ਹਨ ਔਰ ਬਹੁਤ ਸਾਰੇ ਵੀਰਾਂ ਨੇ ਦਾਨ ਵੀ ਕੀਤਾ ਹੈ, ਮੈਂ ਉਹਦਾ ਵੀ ਧੰਨਵਾਦ ਕਰਾਂਗਾ ਔਰ ਹੋਰ ਵੀ ਬਹੁਤ ਸਾਰੇ ਸੱਜਣਾਂ ਨੂੰ ਇਹ ਰਿਕੁਐਸਟ ਕਰਾਂਗਾ ਕਿ ਵੱਧ ਤੋਂ ਵੱਧ ਬਾਬਾ ਜੀ ਦਾ ਸਕੈਨਰ ਵੀ ਗਰੁੱਪਾਂ 'ਚ ਪਾਇਆ ਹੋਇਆ ਹੈ ਔਰ ਸਕੈਨਰ ਤੇ ਵੀ ਤੁਸੀਂ ਸੇਵਾ ਕਰ ਸਕਦੇ ਹੋ, ਔਰ ਅਗਰ ਕੋਈ ਕਮੇਟੀ ਆ ਕੇ ਉਹਨਾਂ ਦੇ ਗ੍ਰਹਿ ਵਿਖੇ ਦੇਖ ਕੇ ਉਹਨਾਂ ਦੀ ਸੇਵਾ ਕਰਨਾ ਚਾਹੁੰਦੀ ਹੈ ਤਾਂ ਉਹ ਜ਼ਰੂਰ ਆ ਕੇ ਉਹਨਾਂ ਦੀ ਸੇਵਾ ਕਰੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਤੋਂ ਧੰਨਵਾਦ ਕਰਦਾ ਹਾਂ ਔਰ ਧੰਨ ਕਬੀਰ, ਜੈ ਕਬੀਰ। ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ
ਜੈ।
ਧੰਨ ਕਬੀਰ, ਜੈ ਕਬੀਰ। ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਜੀ ਦੀ ਬਾਣੀ ਪੜ੍ਹਦਿਆਂ ਨੂੰ ਕਾਫੀ ਚਿਰ ਹੋ ਗਿਆ ਹੈ, ਜੋ ਅੱਜ ਮੈਨੂੰ ਬੜਾ ਹੀ ਮਹਿਮਾਨ ਮਹਿਸੂਸ ਹੋ ਰਿਹਾ ਕਿ ਉਸ ਬਾਣੀ ਨੂੰ ਕਿੰਨਾ ਚਿਰ ਪੜ੍ਹਿਆ ਤੇ ਕਿੰਨੀ ਦੇਰ ਬਾਅਦ ਅੱਜ ਜੋ ਹੈ ਉਹ ਬਾਣੀ ਪੜ੍ਹਨ ਦਾ ਫਲ ਜਿਹੜਾ ਹੈ ਸਾਨੂੰ ਮਿਲਿਆ ਹੈ। ਗੁਰੂ ਰੂਪੀ ਮੇਰੀ ਸਾਧ ਸੰਗਤ ਜੀਓ, ਅਸੀਂ ਸਾਰੀ ਸੰਗਤਾਂ ਨੂੰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮਾਇਆ ਦੇ ਨਾਲ ਸੇਵਾ ਕੀਤੀ ਅਤੇ ਸਾਡੇ ਗ੍ਰਹਿ ਵਿੱਚ ਪਹੁੰਚ ਕੇ ਅੱਜ ਇਹ ਸਾਰੀ ਹਾਲਤ ਨੂੰ ਵੇਖਿਆ ਹੈ। ਅੱਗੇ ਤੋਂ ਵੀ ਅਗਾਂਹ ਤੇ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਕਿਤੇ ਵੀ ਸਮਾਜ ਦੇ ਵਿੱਚ ਕੋਈ ਔਕੜ ਆਉਂਦੀ ਹੈ ਤੇ ਇਸੇ ਤਰ੍ਹਾਂ ਸਾਨੂੰ ਵੀ ਫੋਨ ਕਰਨਾ ਤੇ ਆਪ ਵੀ ਵੱਧ ਚੜ੍ਹ ਕੇ ਇਸ ਸਮਾਜ ਦੀ ਸੇਵਾ ਕਰਨੀ ਆ ਤੇ ਸਮਾਜ ਦੀ ਦੇਖ ਰੇਖ ਕਰਨੀ ਆ। ਜਦ ਤੱਕ ਅਸੀਂ ਆਪਣੇ ਸਮਾਜ ਦੀ ਰੇਖ ਦੇਖ ਨਹੀਂ ਕਰਦੇ, ਉਹਨਾਂ ਤੱਕ ਸਾਡਾ ਸਮਾਜ ਜਿਹੜਾ ਅੱਗੇ ਨਹੀਂ ਵਧ ਸਕਦਾ। ਦੂਸਰੀ ਗੱਲ ਇਹ ਹੈ, ਸਾਡੀ ਜ਼ਰੂਰੀ ਬੇਨਤੀ ਹੈ ਕਿ ਜਿੰਨਾ ਵੀ ਬਰਾਦਰੀ ਕਬੀਰ ਪੰਥੀ ਹੈ, ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਪੜ੍ਹਾਓ ਤੇ ਗੁਰਬਾਣੀ ਬੀਜ ਗ੍ਰੰਥ ਦੇ ਨਾਲ ਜੋੜੋ। ਜਦ ਤੱਕ ਅਸੀਂ ਕਬੀਰ ਸਾਹਿਬ ਦੀ ਬਾਣੀ ਨਹੀਂ ਪੜ੍ਹਦੇ, ਉਹਨਾਂ ਤੱਕ ਸਾਨੂੰ ਕਬੀਰ ਸਾਹਿਬ ਜੀ ਦੀ ਹੋਂਦ ਦਾ ਨਹੀਂ ਪਤਾ ਲੱਗਣਾ ਕਬੀਰ ਸਾਹਿਬ ਜੀ ਕੌਣ ਸੀ, ਕੌਣ ਨਹੀਂ ਸੀ। ਤੇ ਗੁਰੂ ਰੂਪੀ ਪਿਆਰੀ ਸਾਧ ਸੰਗਤ, ਕਬੀਰ ਸਾਹਿਬ ਇਤਨੇ ਸੂਰਮੇ ਹੋਏ ਨੇ ਜਿਨ੍ਹਾਂ ਦੀ ਬਾਣੀ ਅੱਜ ਸਿੱਖ ਵੀ ਪੜ੍ਹ ਕੇ ਤੇ ਜੰਗਾਂ ਜੁਗਾਂ ਤੇ ਚੜ੍ਹਦੇ ਨੇ। ਤੇ ਬਾਣੀ 'ਚ ਲਿਖਿਆ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਾਬੂ ਨ ਸਾਡੇ ਖੇਤ। ਗੁਰੂ ਰੂਪੀ ਪਿਆਰੀ ਸਾਧ ਸੰਗਤ, ਜੋ ਕਮੇਟੀ ਅੱਜ ਸਾਡੇ ਗ੍ਰਹਿ ਵਿਖੇ ਪਹੁੰਚੀ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਹੋਰ ਵੀ ਜਿਨ੍ਹਾਂ ਸੱਜਣਾ ਨੇ ਸਾਡੀ ਸੇਵਾ ਕੀਤੀ ਆ, ਉਹਨਾਂ ਦਾ ਵੀ ਧੰਨਵਾਦ। ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਆਪਣੇ ਨਾਮ ਤੇ ਬਾਣੀ ਦੇ ਨਾਲ ਜੋੜਨਾ। ਧੰਨ ਕਬੀਰ, ਜੈ ਕਬੀਰ, ਧੰਨ ਕਬੀਰ, ਜੈ ਕਬੀਰ।
ਜੈ ਕਬੀਰ, ਜੈ ਕਬੀਰ।
ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਕਬੀਰ, ਜੈ ਕਬੀਰ। ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਤਿਬੜੀ ਬਾਬਾ ਮੰਗਲ ਸਿੰਘ ਜੀ ਦੇ ਗ੍ਰਹਿ ਵਿਖੇ, ਜੋ ਕਿ ਕੁਝ ਦਿਨ ਪਹਿਲਾਂ ਵੀਡੀਓ ਪਾਈ ਸੀ ਕਿ baba mangl singh ji ਦਾ ਜਿਹੜਾ ਆ ਜੋ ਪਾਠੀ ਸਾਹਿਬ ਹਨ, ਉਹਨਾਂ ਦਾ ਜੋ ਗ੍ਰਹਿ ਵਿਖੇ ਬਾਰਿਸ਼ ਦੇ ਹਾਲਾਤਾਂ ਕਰਕੇ ਜੋ ਕੁਝ ਦਿਨ ਪਹਿਲਾਂ ਮਨੁੱਖਤਾ ਦੇ ਉੱਤੇ ਬਹੁਤ ਹੀ ਭਾਰੂ ਜੋ ਦਿਨ ਰਹੇ ਨੇ, ਖਾਸ ਕਰਕੇ ਪੰਜਾਬ ਦੇ ਲਈ ਹੜ੍ਹ ਦਾ ਅਤੇ ਮੀਂਹ ਕਰਕੇ ਲੋਕਾਂ ਦੀਆਂ ਛੱਤਾਂ ਅਤੇ ਲੈਂਟਰ ਤੱਕ ਚੋਣੇ ਸ਼ੁਰੂ ਹੋ ਗਏ ਅਤੇ ਉਸ ਦੇ ਵਿੱਚ ਹੀ baba mangl singh ji ਦੇ ਜੋ ਗ੍ਰਹਿ ਵਿਖੇ ਸੀ, ਉਹ ਉਹਨਾਂ ਦੀਆਂ ਦੋ ਛੱਤਾਂ ਜਿਹੜੀਆਂ ਆ ਉਹ ਡਿੱਗ ਗਈਆਂ ਸਨ ਅਤੇ ਇੱਕ ਕਮਰਾ ਉਹਨਾਂ ਦਾ ਇੱਕ ਬਚਿਆ ਹੋਇਆ ਸੀ ਅਤੇ ਉਹ ਫਿਲਹਾਲ ਉਸ ਛੋਟੇ ਜਿਹੇ ਕਮਰੇ ਦੇ ਵਿੱਚ ਰਹਿ ਰਹੇ ਹਨ। ਅਤੇ ਬਾਬਾ ਜੀ ਦੇ ਨਾਲ ਵਿਚਰਦੇ ਤਾਂ ਕਾਫੀ ਦੇਰ ਹੋ ਗਈ ਸੀ, ਪਰ ਲੇਕਿਨ ਉਹਨਾਂ ਨੇ ਕਦੀ ਇਸ ਚੀਜ਼ ਦਾ ਅਹਿਸਾਸ ਨਹੀਂ ਹੋਣ ਦਿੱਤਾ ਸੀ ਵੀ ਕੀ ਘੱਟ ਅਤੇ ਕੀ ਵੱਧ ਪਰਮਾਤਮਾ ਵੱਲੋਂ ਚੀਜ਼ ਦਿੱਤੀ। ਹਮੇਸ਼ਾ ਭਾਣੇ ਦੇ ਵਿੱਚ ਹੀ ਵਿਚਰਦੇ ਹੋਏ ਸਾਨੂੰ ਹਮੇਸ਼ਾ ਦਿਖਾਈ ਦਿੰਦੇ ਰਹੇ ਸਨ ਅਤੇ ਜਿੰਨਾ ਵੀ ਉਹਨਾਂ ਦੇ ਨਾਲ ਅਸੀਂ ਵਿਚਰੇ ਹਾਂ ਅਤੇ ਉਤਸ਼ਾਹ ਦੇ ਰੂਪ ਦੇ ਵਿੱਚ ਹੀ ਉਹਨਾਂ ਨੂੰ ਵੇਖਿਆ ਸੀ। ਅਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਇੱਕ ਕਮਰਾ ਹੈ ਅਤੇ ਦੂਸਰਾ ਕਮਰਾ ਨਾਲ ਹੀ ਅਸੀਂ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਵਿੱਚ ਬਾਬਾ ਜੀ ਧੰਨ ਕਬੀਰ, ਜੈ ਕਬੀਰ ਬਾਬਾ ਜੀ।
ਹਾਂਜੀ ਹਾਂਜੀ। ਧੰਨ ਕਬੀਰ, ਜੈ ਕਬੀਰ ਜੀ।
ਹੋਰ ਜੀ ਕਿੱਦਾਂ, ਠੀਕ ਠਾਕ ਜੀ?
ਹਾਂਜੀ, ਚੜ੍ਹਦੀ ਕਲਾ ਜੀ, ਮਹਾਰਾਜ ਕਿਰਪਾ ਕਰੇ ਸਾਰਿਆਂ ਤੇ।
ਇਹੋ ਹੀ ਆ ਜੀ, ਇਹੋ ਹੀ ਤਾਂ ਸਾਡੀ ਪੰਜਾਬੀਆਂ ਦੀ ਵੀ ਫਿਤਰ ਆ ਤਾਂ ਅਤੇ ਨਾਲ ਹੀ ਨਾਲ ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਦਾ ਵੀ ਆਸਰਾ ਲੈਂਦੇ ਹੋਏ ਆਪ।
ਹਾਂਜੀ
ਅਤੇ ਜਦੋਂ ਵੀ ਤੁਹਾਡੇ ਕੋਲ ਪਹਿਲਾਂ ਵੀ ਪੁੱਛੀਦਾ ਸੀ ਅਤੇ ਉਦੋਂ ਵੀ ਤੁਸੀਂ ਇਹੋ ਗੱਲ ਹੀ ਕਹਿੰਦੇ ਸੀ ਵੀ ਚੜ੍ਹਦੀ ਕਲਾ ਹਰ ਟਾਈਮ, ਅਤੇ ਅੱਜ ਵੀ ਤੁਸੀਂ ਇਹੋ ਗੱਲ ਕਹਿ ਰਹੇ ਹੋ।
ਹਾਂਜੀ ਹਾਂਜੀ
ਅਤੇ ਬਾਬਾ ਜੀ ਇਹਦੇ ਬਾਰੇ ਦੱਸੋਗੇ ਵੀ ਆਹ ਜਿਹੜਾ ਸਮਾਨ ਖਿਲਰਿਆ ਆ ਅਤੇ ਇਹਦੇ ਥੱਲੇ ਥੱਲੇ ਇਸ ਕਮਰੇ ਦੇ ਵਿੱਚ ਕੀ ਕੀ ਪ੍ਰਾਪਤ, ਕਿਉਂਕਿ ਇਹ ਦੇਖਣ ਨੂੰ ਮਿਲ ਰਿਹਾ ਵੀ ਇਹ ਬੜਾ ਹੀ ਜਿਹੜਾ ਪੁਰਾਣੇ ਢੰਗ ਦੇ ਨਾਲ ਕਮਰਾ ਬਣਿਆ, ਕਾਫੀ ਪੁਰਾਣਾ।
ਹਾਂਜੀ ਹਾਂਜੀ। ਵੇਖੋ ਜੀ, ਇਹਦੇ ਵਿੱਚ ਜਿੰਨਾ ਵੀ ਘਰ ਦਾ ਸਮਾਨ ਹੁੰਦਾ ਸੀ ਇਹ ਰੱਖਿਆ ਜਾਂਦਾ ਸੀ, ਅਤੇ ਕਦੀ ਟਾਈਮ ਆਉਣ 'ਤੇ, ਮੌਕਾ ਆਉਣ 'ਤੇ ਇੱਥੇ ਮਤਲਬ ਕਿ ਰਾਤ ਨੂੰ ਸੌਂ ਵੀ ਸਕਦੇ ਸੀ ਅਤੇ ਪੂਰੀ ਤਰ੍ਹਾਂ ਵਰਤਦੇ ਜਿੱਦਾਂ ਵੀ ਘਰ ਨੂੰ ਵਰਤੀਦਾ।
ਜੀ। ਹਾਂਜੀ। ਜੀ। ਜੀ ਜੀ। ਤੇ ਕੋਈ ਇੱਥੇ ਕੀ ਕੋਈ ਕਣਕ ਦੀ ਡਰੰਮ ਵਗੈਰਾ ਕੀ ਕੀ ਪਿਆ ਸੀ?
ਅਤੇ ਮਹਾਰਾਜ ਜੀ ਕਣਕ ਦੇ ਡਰੰਮ ਹੀ ਵਿੱਚ, ਕਣਕ ਦੇ ਡਰੰਮ ਹੀ, ਹੋਰ ਕੁਝ ਘਰ ਦੀ ਚੀਜ਼ਾਂ ਵਰਤਣ ਵਾਲੀਆਂ ਵੀ ਰੱਖ ਲਈਦੀਆਂ ਇੱਥੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਜੋ ਵੀ ਸਮਾਨ ਮਤਲਬ ਜਿੰਨਾ ਘਰ ਦਾ ਇੱਧਰ ਸ਼ਿਫਟ ਕੀਤਾ ਹੁੰਦਾ ਹੈ।
ਨਹੀਂ ਤੇ ਤੁਸੀਂ ਇਹ ਨਹੀਂ ਵੇਖਿਆ ਵੀ ਇੰਨਾ ਮੀਂਹ ਆ ਰਿਹਾ ਤੇ ਚੀਜ਼ਾਂ ਚੋਂ ਸਕਦੀਆਂ ਜਾਂ ਡਿੱਗ ਸਕਦੀਆਂ, ਇਹਦੇ ਬਾਰੇ ਪਹਿਲਾਂ ਕੋਈ ਜਾਣਕਾਰੀ ਹੈਗੀ ਸੀ ਨਹੀਂ?
ਵੇਖੋ ਜੀ, ਇਹਨੂੰ ਤੇ ਚੋਂਦਾ ਨਹੀਂ, ਜਦੋਂ ਬਾਰਿਸ਼ ਸ਼ੁਰੂ ਹੋ ਗਈ ਤਾਂ ਫਿਰ ਉਹਦੇ ਵਿੱਚ ਫਿਰ
ਹੂੰ ਹੂੰ ਜਾਣਕਾਰੀ। ਤੇ ਅੱਛਾ, ਕੁੱਲ ਮਿਲਾ ਕੇ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਅਸੀਂ ਗਿਣਾ ਸਕਦੇ ਹੋ ਜੀ ਥੱਲੇ?
ਥੱਲੇ ਇਹਨਾਂ ਦੇ ਮਤਲਬ ਕਿ ਇੱਕ ਡਰੰਮ ਹੁੰਦਾ ਸੀ ਕਣਕ ਵਾਲਾ, ਕੋਈ ਮਤਲਬ ਕਿ ਜਿੱਦਾਂ ਰਾਤ ਨੂੰ ਜਾਂ ਬ- ਬਾਹਰ ਅੰਦਰ ਜਾਂ ਸੌਣ ਵਾਸਤੇ ਕੱਪੜੇ ਕੁੱਪੜੇ ਰੱਖੇ ਹੁੰਦੇ ਸੀ, ਹੋਰ ਵੀ ਜਿੱਦਾਂ ਘਰ ਦਾ ਕੋਈ ਸਮਾਨ ਜਿੱਦਾਂ ਕੋਈ।
ਜੀ ਜੀ ਜੀ। ਹਾਂਜੀ। ਮਤਲਬ ਬਹੁਤ ਕੀਮਤੀ ਸਮਾਨ, ਹੁਣ ਜੇ ਕਣਕ ਹੀ ਕਹਿ ਲਈਏ, ਕਣਕ ਦਾ ਡਰੰਮ ਤੇ ਖਾਣ ਦੇ ਲਈ ਸਭ ਤੋਂ ਸਾਡੀ ਜਿਹੜੀ ਵੱਡੀ ਵਸਤੂ ਜਿਹੜੀ ਆ ਕਣਕ, ਉਹ ਇੱਥੇ ਪਈ ਸੀ ਤੇ ਨਾਲ ਕੱਪੜਾ ਲੀੜਾ ਜੋ ਵੀ ਘਰ ਦਾ ਆ ਤੇ ਉਹ ਇੱਥੇ ਪਿਆ ਹੋਇਆ ਜੀ।
ਹਾਂਜੀ ਜੀ ਹਾਂਜੀ ਹਾਂਜੀ।
ਹਾਂਜੀ।
ਮੰਜਾ ਪੀੜਾ ਜਿੱਦਾਂ ਮਤਲਬ ਕਿ ਕੋਈ ਵਾਧੂ ਘੱਟ ਮੰਜਾ ਵੀ ਡਾਹੀਦਾ ਸੀ ਇੱਥੇ।
ਜੀ।
ਤੇ ਇਹ ਸੰਗਤ ਜੀ ਤੁਸੀਂ ਦੇਖ ਸਕਦੇ ਹੋ ਮੇਰੇ ਨੀਚੇ ਇਹ ਮਿੱਟੀ ਦਾ ਬਹੁਤ ਵੱਡਾ ਢੇਰ ਲੱਗਾ ਹੋਇਆ ਆ ਤੇ ਇਧਰਲੇ ਪਾਸੇ ਇਹਨਾਂ ਨੇ ਸਮਾਨ ਜੋ ਆ ਕਮਰਿਆਂ ਦੇ ਵਿੱਚੋਂ ਬਾਹਰ ਕੱਢ ਕੇ ਤੇ ਰੱਖਿਆ ਆ, ਜੋ ਲਗਭਗ ਸਾਰਾ ਹੀ ਤੇ ਮਿੱਟੀ ਨਾਲ ਭਰਿਆ ਹੋਇਆ ਵੀ ਦਿਖਾਈ ਦੇ ਰਿਹਾ ਆ। ਤੇ ਇਸ ਪਾਸੇ ਜਿਹੜਾ ਇਹ ਕਮਰਾ ਆ ਤੇ ਨਾਲ ਹੀ ਤੁਹਾਨੂੰ ਇਸ ਤੋਂ ਬਾਅਦ ਜਿਹੜਾ ਆ ਦੂਸਰਾ ਕਮਰਾ ਜਿਹੜਾ ਆਪ ਨੇ ਸਭ ਨੇ ਸੰਗਤਾਂ ਨੇ ਵੀਡੀਓ ਦੇ ਰੂਪ ਦੇ ਵਿੱਚ ਵੇਖਿਆ ਸੀ ਤੇ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿੱਥੇ ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਦੇ ਦੋ ਸਰੂਪ ਆਪ ਜੀ ਨੂੰ ਉਹ ਵੀਡੀਓ ਦੇ ਵਿੱਚ ਦਿਖਦੇ ਸੀ, ਉਹ ਵੀ ਕਮਰਾ ਆਪ ਜੀ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਦੂਸਰਾ ਕਮਰਾ ਆ ਜੋ ਵੀਡੀਓ ਦੇ ਰੂਪ ਵਿੱਚ ਆਪ ਸਭ ਸੰਗਤਾਂ ਨੇ ਇਸੇ ਵੀਡੀਓ ਨੂੰ ਪਹਿਲੇ ਨੰਬਰ ਤੇ ਰੱਖ ਕੇ ਪਾਇਆ ਸੀ। ਇਹ ਇਸ ਕਮਰੇ ਦੀ ਜਿਹੜੀ ਛੱਤ ਆ ਉਹ ਬਿਲਕੁਲ ਪੂਰੀ ਤਰ੍ਹਾਂ ਡਿੱਗ ਚੁੱਕੀ ਹੈ ਤੇ ਕਮਰੇ ਦੇ ਵਿੱਚ ਜਿਹੜੀਆਂ ਆ ਇਸ ਤੋਂ ਬਾਅਦ ਇਹ ਤੀਸਰਾ ਕਮਰਾ ਇਸ ਸਾਈਡ ਤੇ ਪੈਂਦਾ ਆ, ਜੋ ਕਿ ਲਗਭਗ ਇਸੇ ਤਰ੍ਹਾਂ ਹੀ ਜਰਜਰ ਹਾਲਤ ਦੇ ਵਿੱਚ ਆ। ਤੇ ਜਰਜਰ ਹਾਲਤ ਦੇ ਵਿੱਚ ਹੋਣ ਦੇ ਕਰਕੇ ਵੀ ਉੱਥੇ ਫਿਰ ਉਹਨਾਂ ਨੇ ਆਪਣਾ ਸਾਰਾ ਸਮਾਨ ਜੋ ਕਿ ਦੂਸਰੇ ਪਾਸੇ ਦੇਖ ਰਹੇ ਹੋ ਵੀ ਕਿੱਦਾਂ ਕਿਸ ਤਰ੍ਹਾਂ ਰੱਖਿਆ ਹੋਇਆ ਹੈ, ਬੜਾ ਹੀ ਨੱਪ ਤੋਲ ਕੇ। ਤੇ ਇਹ ਘਰ ਦੀਆਂ ਜਿਹੜੀਆਂ ਦੇਖੋ ਤਰੇੜ, ਜਿਸ ਕਮਰੇ ਦੇ ਵਿੱਚ ਅਸੀਂ ਖੜ੍ਹੇ ਹਾਂ ਉਸ ਕਮਰੇ ਦੇ ਵਿੱਚ ਤਰੇੜ ਪੂਰੀ ਤਰ੍ਹਾਂ ਇੱਧਰ ਪਈ ਹੋਈ ਤੇ ਇਹ ਇੱਕ ਕੰਧ ਤੇ ਨਹੀਂ, ਇਹ ਲਗਭਗ ਸਾਰੀਆਂ ਦੇਖੋ ਇਹ ਇੱਧਰ ਇਹ ਸਾਰਾ ਹੀ ਸਾਰਾ ਹੀ ਕਮਰਾ ਮਤਲਬ ਰਹਿਣ ਦੀ ਹਾਲਤ ਦੇ ਵਿੱਚ ਬਿਲਕੁਲ ਨਹੀਂ ਹੈ।
ਹਾਂ,
ਤੇ ਬਾਬਾ ਜੀ ਕਿੰਨਾ ਕੁ ਚਿਰ ਹੋ ਗਿਆ ਜਿਹੜਾ ਮਕਾਨ ਬਣਿਆ ਦਾ ਸੀ?
ਇਹਨੂੰ ਥੋੜ੍ਹਾ ਚਿਰ ਹੀ ਹੋਇਆ ਵਿਆਹ ਦੇ ਬਾਅਦ ਹੀ ਬਣਾਇਆ ਸੀ ਜੀ।
ਅੱਛਾ, ਵਿਆਹ ਤੋਂ ਬਾਅਦ ਇਹਦਾ ਮਤਲਬ ਵੀ ਕੋਈ ਤੀਹ ਤੇ ਸਾਲ ਤੇ ਹੈ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਐਡੀ ਐਡੀ ਵੱਡੀ ਤਰੇੜ ਦੇਖਣ ਨੂੰ ਭਾਵੇਂ ਛੋਟੀ ਦਿਖ ਰਹੀ ਹੋਏਗੀ, ਪਰ ਮੈਂ ਕਮਰੇ 'ਚ ਖਲੋ ਕੇ ਇਹ ਚੀਜ਼ ਵੇਖ ਪਾ ਰਿਹਾ ਹਾਂ ਵੀ ਇਹ ਕਿੱਡੀ ਵੱਡੀ ਜਿਹੜੀ ਤਰੇੜ ਇਹ ਪਈ ਹੋਈ ਆ। ਤੇ ਨਾਲ ਦੀ ਨਾਲ ਜਿਸ ਕਮਰੇ ਦੇ ਵਿੱਚ ਅਸੀਂ ਦੇਖ ਖਲੋਤੇ ਹਾਂ, ਇਹ ਕਮਰਾ ਸ਼ਾਇਦ ਥੱਲੋਂ ਪੂਰੀ ਤਰ੍ਹਾਂ ਗੋਹੇ ਨਾਲ ਲਿਪਿਆ ਹੋਏਗਾ ਜਾਂ ਫਰਸ਼ ਹੋਏਗਾ, ਇਹਦੇ ਬਾਰੇ ਤਾਂ ਇਹਦਾ ਕੱਚਾ ਹੀ ਹੈ ਜੀ, ਇਹ ਬਾਬਾ ਜੀ ਦੱਸ ਸਕਦੇ ਆ।
ਸਮਾਨ ਰੱਖਿਆ ਹੋਇਆ। ਨਹੀਂ, ਕੱਚਾ ਹੀ ਹੈ। ਹਾਂਜੀ
ਪਰ ਲੇਕਿਨ ਤੁਸੀਂ ਵੇਖੋ ਜੇ ਮਿੱਟੀ ਦੇ ਵਿੱਚ ਮਿੱਟੀ ਦਾ ਕਿੱਡਾ ਕਿੱਡਾ ਢੇਲਾ ਜਿਹੜਾ ਆ ਇਸ ਤਰ੍ਹਾਂ ਤੇ ਪਿਆ ਹੋਏਗਾ ਤੇ ਪਾਣੀ ਨਾਲ ਚੋ ਚੋ ਕੇ ਕੀ ਹਾਲ ਹੋਇਆ। ਤੇ ਸਾਰਾ ਕਮਰਾ ਹੀ ਬਿਲਕੁਲ ਜਰਜਰ ਹਾਲਤ 'ਚ ਹੈ। ਤੇ ਬਾਬਾ ਜੀ ਜਿਹੜਾ ਦੂਸਰਾ ਕਮਰਾ ਤੁਸੀਂ ਕਹਿ ਰਹੇ ਹੋ ਵੀ ਇੱਕ ਥੋੜ੍ਹਾ ਛੋਟਾ ਜਿਹਾ ਬਚਿਆ ਹੋਇਆ, ਉਹ ਵੀ ਇਸੇ ਹਾਲਾਤ ਦੇ ਵਿੱਚ ਹੀ ਹੈ।
ਹਾਂਜੀ, ਉੱਥੋਂ ਕੱਚ ਕੱਚੀ ਛੱਤ ਆ ਪੂਰੀ, ਬਾਸਾਂ ਦੀ ਛੱਤ ਪਾਈ ਤੇ ਕਾਨੇ ਪਏ ਦੇ ਆ।
ਹਾਂਜੀ ਹਾਂਜੀ। ਅੱਛਾ, ਇਹਦੇ ਇਹ ਨਹੀਂ ਆਹ ਵਾਲੀ 'ਚ ਨਾਲ ਦੀ।
ਹਾਂਜੀ, ਨਾਲ ਮਾਲ ਨਾਲ ਦੇ ਚ ਜਿੱਥੇ ਸਮਾਨ ਰੱਖਿਆ ਦਾ ਜੀ।
ਅੱਛਾ ਅੱਛਾ।
ਹਾਂਜੀ, ਉਹ ਵੀ ਛੱਤ ਇੱਦਾਂ ਦੀ ਹੈ। ਉੱਧਰ ਵੱਜਣ ਦਰਵਾਜ਼ੇ ਨਹੀਂ ਆ ਜੀ।
ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਦੇਖੋ ਇਹ ਜਿਹੜੀ ਜਿਹੜਾ ਸਮਾਨ ਰੱਖਿਆ ਉਹ ਵੀ ਕੱਚ ਕੱਲੀ ਕਾਨਿਆਂ ਦੇ ਨਾਲ ਬਣੀ ਹੋਈ ਛੱਤ ਆ। ਕੋਈ ਮੈਂ ਇਹ ਬਾਹਰ ਦੂਰੋਂ ਦੇਖ ਰਿਹਾ ਤੇ ਮੈਨੂੰ ਲੱਗ ਰਿਹਾ ਵੀ ਸ਼ਾਇਦ ਇਸੇ ਤਰ੍ਹਾਂ ਬਾਲਿਆਂ ਦੇ ਨਾਲ ਸ਼- ਜਿਹੜੀ ਘਰ ਵਿੱਚ ਬਾਲਿਆਂ ਦੇ ਨਾਲ ਜਿਹੜੀ ਛੱਤ ਪਈ ਹੈ ਬਾਬਾ ਜੀ, ਉਹ ਇੱਕੋ ਹੀ ਹੈ ਛੱਤ ਇਹ ਇਹ ਬਾਲਿਆਂ ਵਾਲੀ ਬਾਲਿਆਂ ਵਾਲੀ ਇੱਕੋ ਛੱਤ ਜਿਹੜੀ ਵੀ ਲਗਭਗ ਪੂਰੀ ਤਰ੍ਹਾਂ ਢਹਿ ਚੁੱਕੀ।
ਬਾਸਾਂ ਦੇ ਕਾਨੇ ਬਾਲਿਆਂ ਵਾਲੀ ਇੱਕੋ ਹੀ ਛੱਤ ਹੈ। ਹਾਂਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਕਮਰੇ ਨੂੰ ਦੇਖਦੇ ਹੋਏ ਅਸੀਂ ਆਏ ਹਾਂ ਤੇ ਇਸ ਤਰ੍ਹਾਂ ਪਾਸੇ ਤੋਂ ਜਦੋਂ ਮੈਂ ਤੁਹਾਨੂੰ ਦਿਖਾ ਰਿਹਾ ਸੀ, ਇਹ ਅਲਮਾਰੀ ਦੇ ਕੁਝ ਸਮਾਨ ਪਏ ਹੋਏ ਸੀ ਤੇ ਇਹ ਦੇਖੋ, ਇਹ ਵੀ ਛੱਤ ਜਿਹੜੀ ਆ ਕੋਈ ਕੋਈ ਮਜ਼ਬੂਤੀ ਵਾਲੀ ਨਹੀਂ, ਕੁਛ ਨਹੀਂ। ਇਹ ਵੀ ਇਹਨਾਂ ਨੇ ਇੱਕ ਸਤੀਰੀ ਦੇ ਰੂਪ ਦੇ ਵਿੱਚ ਬਾਲਿਆਂ ਦੇ ਨੂੰ ਸਹਾਰਾ ਦੇਣ ਦੇ ਲਈ, ਗਾਡਰ ਦੇ ਸਹਾਰਾ ਦੇਣ ਦੇ ਲਈ ਪਾਈ। ਇਹਦੇ ਨਾਲ ਬੰਨ੍ਹ ਬੰਨ੍ਹ ਕੇ ਰੱਖਿਆ ਆ ਵੀ ਇਹ ਕਿਤੇ ਇਹ ਨਾ ਡਿੱਗ ਪਏ। ਤੇ ਵੇਖੋ, ਇਹ ਕੋਈ ਮਜ਼ਬੂਤੀ ਵਾਲੀ ਛੱਤ ਨਹੀਂ, ਇਹ ਵੀ ਹਾਲਾਤ ਜਿਹੜੇ ਆ ਬੜੇ ਕੋਈ ਵਧੀਆ ਨਹੀਂ, ਇਹਨੂੰ ਹਾਲਾਤਾਂ ਨੂੰ ਅਸੀਂ ਕਹਿ ਸਕਦੇ। ਤੇ ਜਰਜਰ ਹਾਲਤ ਦੇ ਵਿੱਚ ਕਾਨਿਆਂ ਦੇ ਨਾਲ ਬਣੀ ਹੋਈ ਛੱਤ ਆ, ਜਿਹੜੀ ਕਿ ਦੂਸਰੇ ਪਾਸੋਂ ਆ, ਸ਼ਾਇਦ ਗੁਆਂਢੀਆਂ ਦਾ ਘਰ ਆ ਨਾ ਪਿਛਲੇ ਪਾਸੇ ਜਿਹੜੀ ਕੰਧ ਹੋਈ ਆ ਉਹ ਵਾਲੀ।
ਹਾਂਜੀ।
ਹਾਂਜੀ, ਉਹ ਵਾਲੀ ਕੰਧ ਜਿਹੜੀ ਗੁਆਂਢੀਆਂ ਦੇ ਘਰ ਆ। ਤੇ ਇਸ ਕਮਰੇ ਨੂੰ ਵੀ ਜਿਹੜਾ ਆ ਘੱਟ ਹੀ ਯੂਜ਼ ਕਰਦੇ ਸੀ ਤੇ ਆ ਹੁਣ ਇੱਥੇ ਸਮਾਨ ਜਿਹੜਾ ਤਾਰ ਸਾਰਾ ਉਹ ਸ਼ਿਫਟ ਕੀਤਾ ਹੈ। ਤੇ
ਇੱਕੋ ਕਮਰੇ ਰੋਟੀ ਪਾਣੀ ਬਣ ਡਿਆ ਵਾ।
ਹਾਂਜੀ ਹਾਂਜੀ। ਤੇ ਫਿਰ ਵੀ ਬਾਬਾ ਜੀ, ਇਹ ਆਮ ਹਾਲਾਤਾਂ ਦੇ ਵਿੱਚ ਜਿਹੜਾ ਆ ਇਹ ਕਮਰਾ ਜਿਹੜਾ ਵਾ, ਇਹ ਬੈਠਣ ਯੋਗ ਹਾਲਾਤ ਦੇ ਵਿੱਚ ਕੋਈ ਦਿਖਾਈ ਨਹੀਂ ਦਿੰਦਾ।
ਹਾਂਜੀ, ਹਾਂਜੀ।
ਤੇ ਤੇ ਬਾਬਾ ਜੀ, ਸੰਗਤਾਂ ਦੇ ਕੁਝ ਸਵਾਲ ਸੀ ਵੀ ਬਾਬਾ ਜੀ ਕਦੋਂ ਦੇ, ਕੁਝ ਗਰੁੱਪਾਂ ਦੇ ਵਿੱਚ ਸਾਨੂੰ ਪੁੱਛਦੇ ਸੀ ਕਿ ਬਾਬਾ ਜੀ ਕਦੋਂ ਦੇ ਇਸ ਲਹਿਰ ਦੇ ਨਾਲ ਜੁੜੇ ਹੋਏ ਨੇ ਤੇ ਨਾਲ ਇਹ ਕਦੋਂ ਦੀ ਪਾਠ ਦੀ ਸੇਵਾ, ਸਤਿਗੁਰੂ ਕਬੀਰ ਬੀਜ ਗ੍ਰੰਥ ਦੇ ਪਾਠ ਦੀ ਸੇਵਾ ਜਿਹੜੀ ਆ ਅਲੱਗ-ਅਲੱਗ ਸਥਾਨਾਂ 'ਤੇ ਹੁੰਦਾ ਜਦੋਂ ਸਤਸੰਗ ਸਮਾਗਮ ਉਹਨਾਂ ਵਿੱਚ ਨਿਭਾਉਂਦੇ, ਇਸ ਬਾਰੇ ਤੁਸੀਂ ਕੁਝ ਦੱਸਣਾ ਚਾਹੋਗੇ? ਜਾਂ ਬਾਬਾ ਗੁਰਵਿੰਦਰ ਸਿੰਘ ਜੀ ਬੰਦੀ ਛੋੜ ਆਸ਼ਰਮ ਕਾਹਨੂੰਵਾਨ ਦੇ ਜਿਹੜੇ ਮੁੱਖ ਸੇਵਾਦਾਰ ਰਹੇ ਨੇ, ਉਹਨਾਂ ਦੇ ਨਾਲ ਤੁਹਾਡਾ ਕਿੱਦਾਂ ਦੀ ਸਾਂਝ ਰਹੀ, ਕੁਝ ਦੱਸਣਾ ਚਾਹੋਗੇ?
ਧੰਨ ਕਬੀਰ, ਜੈ ਕਬੀਰ ਜੀ। ਪਿਆਰੀ ਸਾਧ ਸੰਗਤ ਜੀ, ਆਪ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪਹਿਲਾ ਸਮਾਂ ਜਿਹੜਾ ਸੀ ਪਿੰਡ ਦੇ ਵਿੱਚ ਗੁਰੂ ਘਰ ਬਣਿਆ ਹੋਇਆ ਸੀ ਤੇ ਉਸ ਵਿੱਚ ਮੈਂ ਸੋਲਾਂ ਸਾਲ ਸੇਵਾ ਕੀਤੀ। ਸੋਲਾਂ ਸਾਲ ਸੇਵਾ ਕਰਕੇ ਤੇ ਗ੍ਰੰਥ ਸਾਹਿਬ ਦੇ ਵਿੱਚ ਕਬੀਰ ਸਾਹਿਬ ਜੀ ਦੀ ਬਾਣੀ ਪੜ੍ਹੀ। ਕਬੀਰ ਸਾਹਿਬ ਦੀ ਬਾਣੀ ਸਾਰੀ ਪੜ੍ਹ ਕੇ ਤੇ ਸਾਡਾ ਜੋ ਮਨ ਨੂੰ ਜਾਗਿਆ। ਉਸ ਜਾਗਣ ਤੋਂ ਬਾਅਦ ਕਾਫੀ ਟਾਈਮ ਤੋਂ ਬਾਅਦ ਅਸੀਂ ਮਹੰਤ ਗੁਰਵਿੰਦਰ ਸਿੰਘ ਜੀ ਦੇ ਨਾਲ ਜੁੜੇ ਤੇ ਉਹਨਾਂ ਦੇ ਨਾਲ ਜੁੜ ਕੇ ਤੇ ਉਹਨਾਂ ਨੇ ਸਾਨੂੰ ਸਭ ਕੁਝ ਕਬੀਰ ਸਾਹਿਬ ਬਾਰੇ ਦੱਸਿਆ, ਉਹਨਾਂ ਦੀ ਬਾਣੀ ਪੜ੍ਹਨ ਬਾਰੇ ਦੱਸਿਆ, ਬੀਜਕ ਕਬੀਰ ਬਾਰੇ ਦੱਸਿਆ ਤੇ ਹੌਲੀ ਹੌਲੀ ਅਸੀਂ ਉਹ ਬਾਣੀ ਨੂੰ ਪੜ੍ਹਿਆ ਤੇ ਬਾਣੀ ਪੜ੍ਹ ਕੇ ਤੇ ਅਸੀਂ ਸਾਰੀਆਂ ਸੰਗਤਾਂ ਦੇ ਵਿੱਚ ਵਿਚਰਦੇ ਰਹੇ, ਇੱਥੋਂ ਤੱਕ ਕਿ ਰਾਤ ਦੀ ਗਿਆਰਾਂ ਗਿਆਰਾਂ ਵਜੇ ਤੱਕ ਵੀ ਮਹੰਤ ਗੁਰਵਿੰਦਰ ਸਿੰਘ ਦੇ ਨਾਲ ਪ੍ਰੋਗਰਾਮ 'ਤੇ ਜਾਣਾ ਆਉਣਾ, ਜੰਮੂ ਤੋਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ, ਅੰਮ੍ਰਿਤਸਰ, ਜਲੰਧਰ, ਇਹ ਸਾਰੇ ਸ਼ਹਿਰਾਂ ਦੇ ਵਿੱਚ ਅਸੀਂ ਸਮਾਗਮ ਕਰਨ ਵਾਸਤੇ ਜਾਂਦੇ ਰਹੇ ਹਾਂ। ਤੇ ਸੰਗਤਾਂ ਨੇ ਜਿੱਥੇ ਮ ਸੰਤਾਂ ਦਾ ਸਤਿਕਾਰ ਕਰਨਾ, ਉੱਥੇ ਸਾਡਾ ਵੀ ਬੜਾ ਸਤਿਕਾਰ ਕਰਨਾ। ਤੇ ਹੁਣ ਵੀ ਮੈਂ ਸੰਗਤਾਂ ਦਾ ਧੰਨਵਾਦ ਕਰਨ ਵਾਸਤੇ ਮੇਰੇ ਕੋਲ ਕੋਈ ਸ਼ਬਦ ਨਹੀਂ ਆ, ਜਿਨ੍ਹਾਂ ਨੇ ਸੰਗਤਾਂ ਨੇ ਮੈਨੂੰ ਉਤਸ਼ਾਹ ਦਿੱਤਾ ਹੈ, ਇੱਥੋਂ ਤੱਕ ਪਹੁੰਚਾਇਆ ਹੈ। ਤੇ ਜੋ ਐਚ ਪੀ ਕੇ ਚੈਨਲ ਜਿਨ੍ਹਾਂ ਦੇ ਜ਼ਰੀਏ ਸਾਡੀ ਫੋਟੋ ਜਿਹੜੀ ਹੈ ਉਹ ਸਾਰੇ ਵਾਇਰਲ ਹੋਈ ਆ ਤੇ ਅੱਜ ਵੀ ਉਹ ਸਾਡੇ ਘਰ ਵਿੱਚ ਪਹੁੰਚੇ ਹਨ। ਉਹਨਾਂ ਦੀ ਮਿਹਰ ਸਦਕਾ, ਕਬੀਰ ਸਾਹਿਬ ਦੀ ਮਿਹਰ ਸਦਕਾ ਹੀ ਇੱਥੋਂ ਤੱਕ ਤੇ ਸੰਸਾਰ ਦੇ ਵਿੱਚ ਵਿਚਰਨ ਵਾਸਤੇ ਮੌਕਾ ਜੋ ਮਿਲਿਆ ਹੈ। ਜਿਵੇਂ ਬਾਣੀ ਦੇ ਵਿੱਚ ਲਿਖਿਆ, ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਏਤ ਓਤ ਕਦੇ ਡੋਲੇ ਨਹੀਂ ਜਿਸ ਰਾਖੇ ਸਿਰਜਣਹਾਰ। ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਗੁਰੂ ਮਹਾਰਾਜ ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਜੀ ਨੇ ਇੰਨਾ ਜਿਗਰਾ ਤੇ ਹੌਸਲਾ ਬਖਸ਼ਿਆ ਕਿ ਵੇਖੋ, ਤੁਸੀਂ ਜਾਣਦੇ ਸਾਡੇ ਘਰ ਦੀ ਹਾਲਾਤ ਕਿੱਦਾਂ ਦੀ ਹੈ, ਕਿੱਦਾਂ ਦੀ ਨਹੀਂ। ਉਹਦੇ ਵਿੱਚ ਗੁਰੂ ਮਹਾਰਾਜ ਨੇ ਇੰਨਾ ਸਿਦਕ ਬਖਸ਼ਿਆ ਕਿ ਰਹਿਣ ਦਾ ਸਹਿਣ ਦਾ ਪੂਰਾ ਸਾਡਾ ਜਿਹੜਾ ਜੀਵਨ ਇੱਥੇ ਬਤੀਤ ਕੀਤਾ ਹੈ।
ਬਾਅਦ ਕੱਢਤੀ ਬਸ।
ਤੇ ਗੁਰੂ ਰੂਪੀ ਮੇਰੀ ਸਾਧ ਸੰਗਤ ਜੀ, ਇਹ ਕਬੀਰ ਸਾਹਿਬ ਜੀ ਦੀ ਬਾਣੀ ਆ,
ਲੈ ਗਿਆ।
ਬਾਅਦ 'ਚੋਂ ਬੰਦ ਕਰ।
ਪੜ੍ਹ ਕੇ ਤੇ ਸੁਣ ਕੇ ਜੋ ਸਾਡੇ ਅੰਦਰ ਜਿਹੜਾ ਸਤਿਕਾਰ ਜਾਂ ਮਾਣ ਪ੍ਰਾਪਤ ਹੈ ਕਿ ਅੱਜ ਇੱਥੋਂ ਤੱਕ ਅਸੀਂ ਪਹੁੰਚੇ ਹਾਂ। ਜਿਵੇਂ ਕਿ ਬਾਣੀ ਦੇ ਅੰਦਰ ਲਿਖਿਆ, ਕਬੀਰ ਲੈ ਸਮੁੰਦ ਕੀ ਮੋਤੀ ਬਿਕਰੇ ਆਏ, ਬਗਲਾ ਭੇਦ ਨਾ ਜਾਣੇ ਹੰਸ ਚੁਣ ਚੁਣ ਖਾਏ।
ਹਾਂਜੀ, ਆ ਗਿਆ ਆ ਗਿਆ, ਬਾਹਰ ਆਉਣਾ। ਹੈਲੋ।
ਗੁਰੂ ਰੂਪੀ ਮੇਰੀ ਸਾਧ ਸੰਗਤ ਜੀਓ, ਇਸ ਕਬੀਰ ਸਾਹਿਬ ਜੀ ਦੀ ਬਾਣੀ ਦੇ ਅੰਦਰ ਇੰਨਾ ਬਲ ਤੇ ਉਦਮ ਹੈ ਕਿ ਕਬੀਰ ਸਾਹਿਬ ਦੀ ਬਾਣੀ ਪੜ੍ਹਿਆ ਸਰੀਰ ਦੇ ਅੰਦਰ ਸਭ ਦੁੱਖ ਕਲੇਸ਼ ਦੂਰ ਹੋ ਜਾਂਦੇ ਨੇ ਤੇ ਉਤਸ਼ਾਹ ਪ੍ਰਾਪਤ ਹੁੰਦਾ ਹੈ। ਬਾਣੀ ਦੇ ਅੰਦਰ ਲਿਖਿਆ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬੂ ਨਾ ਸਾਡੇ ਖੇਤ। ਤੇ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀਓ, ਜੋ ਵੀ ਭਾਈ ਹਰਮੀਤ ਸਿੰਘ ਚੈਨਲ ਵਾਲੇ ਐਚ ਪੀ ਕੇ, ਇਹਨਾਂ ਨਾਲ ਪਹਿਲਾਂ ਵੀ ਗੱਲਬਾਤ ਹੁੰਦੀ ਰਹੀ ਤੇ ਹੁਣ ਵੀ ਜਦੋਂ ਇਹਨਾਂ ਨੇ ਸਾਡੇ ਘਰ ਦੇ ਹਾਲਾਤ ਵੇਖੀ ਤੇ ਸਾਨੂੰ ਇਹੋ ਹੀ ਪੁੱਛਦੇ ਰਹੇ ਕਿ ਬਾਬਾ ਜੀ, ਤੁਹਾਡੀ ਇਹ ਹਾਲਤ ਹੀ ਤੇ ਤੁਸੀਂ ਕਦੀ ਵੀ ਸਾਡੇ ਨਾਲ ਜ਼ਿਕਰ ਨਹੀਂ ਕੀਤਾ ਵੀ ਸਾਡੀ ਆਹ ਹਾਲਤ ਵਿੱਚ ਰਹਿ ਰਹੇ। ਤੇ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਇਹ ਸਭ ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਦੀ ਕਿਰਪਾ ਹੈ। ਜਿੱਥੇ ਰੱਖਣਾ ਹੈ ਉੱਥੇ ਹੀ ਰਹਿਣਾ ਪੈਣਾ ਹੈ। ਪਰ ਗੁਰੂ ਰੂਪੀ ਪਿਆਰੀ ਸਾਹਿਬ, ਜਦ ਤੱਕ ਅਸੀਂ ਆਪਣੇ ਪੰਥ ਜਾਂ ਆਪਣੇ ਸਮਾਜ ਦੇ ਨਾਲ ਰਲ ਕੇ ਨਹੀਂ ਚੱਲਦੇ, ਉਹਨਾਂ ਤੱਕ ਸਾਡੀ ਕੋਈ ਵੀ ਹੋਂਦ ਤੇ ਨਾ ਕੋਈ ਪਛਾਣ ਹੈ। ਤੇ ਸਾਡੀ ਅਰਦਾਸ ਬੇਨਤੀ ਹੈ ਕਿ ਗੁਰੂ ਮਹਾਰਾਜ ਜਿਨ੍ਹਾਂ ਦੇ ਉੱਤੇ ਇੰਨੀ ਆਫਤ ਬਣੀ ਆ, ਜੋ ਪਾਣੀ ਦੇ ਵਿੱਚ ਵਿਚਰ ਰਹੇ ਨੇ, ਗੁਰੂ ਮਹਾਰਾਜ ਉਹਨਾਂ ਤੇ ਵੀ ਮਿਹਰ ਕਿਰਪਾ ਕਰੇ ਤੇ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਕਿ ਪਹਿਲਾਂ ਰਹਿ ਰਹੇ ਸੀ ਉਸੇ ਹਾਲਾਤਾਂ ਦੇ ਵਿੱਚ ਫੇਰ ਆਉਣ। ਤੇ ਗੁਰੂ ਮਹਾਰਾਜ ਦੇ ਗਾੜੀ ਅਰਦਾਸ ਬੇਨਤੀ ਕੀਤੀ ਹੈ ਕਿ ਸਭ ਦਾ ਭਲਾ ਕਰੇ। ਗੁਰੂ ਮਹਾਰਾਜ ਦੀ ਬਾਣੀ ਸਾਰੇ ਸੰਖੇਪ ਕਰਦੀ ਆ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੀ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੀ। ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਜੇ ਪਾਣੀ ਦੀ ਮਾਰ, ਜੋ ਮੀਂਹ ਦੀ ਮਾਰ ਸਾਰੇ ਸੰਸਾਰ ਨੂੰ ਪਈ ਹੈ, ਗੁਰੂ ਮਹਾਰਾਜ ਜੀ ਹੁਣ ਮਿਹਰ ਕਿਰਪਾ ਕਰਨ, ਸਾਰਿਆਂ ਤੇ ਮਿਹਰ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ ਤੇ ਆਪਣੀ ਬਾਣੀ ਅਤੇ ਬਾਣੀ ਦੇ ਨਾਲ ਜੋੜਨ। ਧੰਨ ਕਬੀਰ, ਜੈ ਕਬੀਰ, ਧੰਨ ਕਬੀਰ, ਜੈ ਕਬੀਰ।